ਨਮਸਤੇ। ਜਿੱਦਾਂ ਜਿੱਦਾਂ ਤੁਸੀਂ ਦੁ- ਵੱਡੇ ਹੁੰਦੇ ਜਾਂਦੇ ਹੋ ਉਮਰ ਦੇ ਵਿੱਚ, ਤੁਹਾਨੂੰ ਕਰਮਾਂ ਦਾ ਸਿਧਾਂਤ ਸਮਝ ਆਉਣ ਲੱਗ ਜਾਂਦਾ ਆ। ਜਿੱਦਾਂ ਉਹ ਸਾਡੇ ਕਹਿੰਦੇ ਹੁੰਦੇ ਆ ਕਿ ਜਿਹੜਾ ਕਰਮ ਹੈਗਾ, ਜਿਹੜਾ ਕਰਨ ਵਾਲਾ ਆ ਉਹਨੂੰ ਕਰਤਾ ਕਹਿੰਦੇ ਆ, ਜਿਹੜਾ ਕਰਮ ਹੈਗਾ ਆ, ਤੇ ਜਿਹੜਾ ਕਰਮ ਆ ਉਹ ਚਾਹੇ ਗਲਤ ਹੋਵੇ ਜਾਂ ਸਹੀ। ਜਿੱਦਾਂ ਇੱਕ ਵੱਛਾ ਹੁੰਦਾ ਆ ਜਾਂ ਵੱਛੀ, ਜੇ ਇੱਕ ਹਜ਼ਾਰਾਂ ਗਾਵਾਂ ਛੱਡ ਦਿੱਤੀਆਂ ਜਾਣ ਨਾ, ਜਾਂ ਲੱਖਾਂ ਗਾਵਾਂ ਵੀ ਛੱਡ ਦਿੱਤੀਆਂ ਜਾਣ, ਇੱਕ ਵੱਛਾ ਜਿਹੜਾ ਆ ਉਹ ਇੱਕੋ ਜਿਹੀਆਂ ਲੱਖਾਂ ਗਾਵਾਂ ਦੇ ਵਿੱਚੋਂ ਵੀ ਆਪਣੀ ਮਾਂ ਨੂੰ ਲੱਭ ਲੈਂਦਾ ਆ। ਇੱਦਾਂ ਹੀ ਉਹ ਕਹਿੰਦੇ ਜਿਹੜਾ ਕਰਮ ਹੁੰਦਾ ਆ, ਉਹ ਚਾਹੇ ਮਤਲਬ ਕਿ ਤੁਸੀਂ ਜਿੱਥੇ ਮਰਜ਼ੀ ਲੁਕ ਜਾਓ, ਤੁਸੀਂ ਉਹ ਤੋਂ ਦੌੜ ਨਹੀਂ ਸਕਦੇ ਫਿਰ। ਇਸ ਕਰਕੇ ਤੁਸੀਂ ਆਪਣੇ ਆਪ 'ਚ ਅੱਛੇ ਇਨਸਾਨ ਬਣਨ ਦੀ ਕੋਸ਼ਿਸ਼ ਕਰਨੀ ਹੈ। ਕੋਈ ਕੁਛ ਵੀ ਕਰਦਾ ਰਹੇ, ਪਰ ਤੁਸੀਂ ਅੱਛੇ ਇਨਸਾਨ ਬਣਨ ਦੀ ਕੋਸ਼ਿਸ਼ ਕਰਨੀ ਆ। ਇਹ ਪਹਿਲਾ ਸਟੈਪ ਹੁੰਦਾ ਆ ਸਕਸੈਸ ਤੇ ਜਾਣ ਲਈ। ਇਹਦੇ ਨਾਲ ਤੁਸੀਂ ਪੋਜ਼ੀਟਿਵ ਐਨਰਜੀ ਆਪਣੇ ਦੁਆਲੇ ਇਕੱਠੇ ਕਰਦੇ ਹੋ, ਉਹ ਪੋਜ਼ੀਟਿਵ ਐਨਰਜੀ ਤੁਹਾਨੂੰ ਚੁੱਕ ਕੇ ਇੱਕ ਨਾ ਇੱਕ ਦਿਨ ਉੱਪਰ ਜ਼ਰੂਰ ਕਰਦੀ ਹੈ। Thank you very much.